ਦਰਸ਼ਕੋ, ਗੁਰਦੁਆਰਾ ਬੇਬੇ ਨਾਨਕੀ ਜੀ ਪੁਰਾਤਨ ਘਰ ਗੁਰਦੁਆਰੇ ਦੇ ਵਿੱਚ ਮੁੱਖ ਗ੍ਰੰਥੀ ਨੇ Bhai Gurbhej Singh ji. ਆਓ ਉਹਨਾਂ ਤੋਂ ਕੁਝ ਮਹੱਤਵਪੂਰਨ ਜਾਣਕਾਰੀ ਹਾਸਿਲ ਕਰਦੇ ਹਾਂ ਜੋ ਕਿ ਸਾਡੇ ਦਰਸ਼ਕਾਂ ਵਾਸਤੇ ਜਾਣਨੀ ਜ਼ਰੂਰੀ ਹੈ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਡੀਡੀ ਪੰਜਾਬੀ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਪਾਵਨ ਸਥਾਨ ਦੇ ਉੱਪਰ ਅੱਜ ਆਪਾਂ ਖਲੋਤੇ ਹਾਂ, ਇਹ ਪਾਵਨ ਸਥਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ, ਉਹਨਾਂ ਦੇ ਵੱਡੇ ਭੈਣ ਬੇਬੇ ਨਾਨਕੀ ਜੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਸਿੱਖ ਇਤਿਹਾਸ ਦੇ ਅੰਦਰ ਇਹ ਬਹੁਤ ਹੀ ਮਹੱਤਵਪੂਰਨ ਸਥਾਨ ਹੈ। ਸੁਲਤਾਨਪੁਰ ਲੋਧੀ ਦਾ ਸਾਰਾ ਇਤਿਹਾਸ ਜਿਹੜਾ ਹੈ, ਉਹ ਇਸੇ ਹੀ ਘਰ ਤੋਂ ਆਰੰਭ ਹੁੰਦਾ ਹੈ, ਕਿਉਂਕਿ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਸਾਰਿਆਂ ਤੋਂ ਪਹਿਲਾਂ ਜਦੋਂ ਬੇਬੇ ਨਾਨਕੀ ਜੀ ਦਾ ਆਨੰਦ ਕਾਰਜ ਹੋ ਕਰਕੇ ਇੱਥੇ ਵਿਆਹੇ ਜਾਂਦੇ ਨੇ, ਸਤਿਗੁਰੂ ਪਾਤਸ਼ਾਹ ਜੀ ਦੇ ਭਾਈਆ ਜੈ ਰਾਮ ਜੀ ਦੇ ਨਾਲ ਉਹਨਾਂ ਦਾ ਆਨੰਦ ਕਾਰਜ ਹੁੰਦਾ ਹੈ। ਤਾਂ ਭਾਈਆ ਜੈ ਰਾਮ ਜੀ ਨਵਾਬ ਦੌਲਤ ਖਾਨ ਦੇ ਪਾਸ ਉਹਨਾਂ ਦਾ ਬਹੁਤ ਚੰਗਾ ਸੰਪਰਕ ਸੀ ਉਹਨਾਂ ਦੇ ਨਾਲ, ਤੇ ਉਹਨਾਂ ਦੇ ਪਾਸ ਉੱਚੇ ਅਹੁਦੇ ਦੇ ਉੱਪਰ ਉਹ ਨੌਕਰੀ ਕਰਦੇ ਸਨ। ਤਾਂ ਜਦੋਂ ਵਾਪਸੀ ਜਾਣਾ ਤਾਂ ਇਹ ਗੱਲ ਸਲਾਹ ਕੀਤੀ ਗਈ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪਿਤਾ ਜੀ ਵੱਲੋਂ ਕਿ ਤੁਸੀਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਵੀ ਉੱਥੇ ਖੜ ਕੇ ਕਿਸੇ ਨਾ ਕਿਸੇ ਕੰਮਕਾਜ ਦੇ ਉੱਪਰ ਲਾਓ। ਤਾਂ ਫਿਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜਦੋਂ ਇੱਥੇ ਆਉਂਦੇ ਨੇ, ਐਸੇ ਘਰ ਦੇ ਅੰਦਰ ਹੀ ਸਾਰਿਆਂ ਤੋਂ ਪਹਿਲਾਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਚਰਨ ਪਏ ਨੇ। ਤਾਂ ਇੱਥੋਂ ਹੀ ਗੁਰੂ ਸਾਹਿਬ ਜੀ ਨੇ ਬੇਰ ਸਾਹਿਬ ਵੇਈਂ ਨਦੀ ਤੇ ਇਸ਼ਨਾਨ ਕਰਨਾ, ਉਹਦੇ ਪਾਸ ਬੈਠ ਕਰਕੇ ਕੁਝ ਸਮਾਂ ਗੁਰੂ ਸਾਹਿਬ ਜੀ ਨੇ ਆਪਣਾ ਪਰਮੇਸ਼ਰ ਦੀ ਬੰਦਗੀ ਦੇ ਅੰਦਰ ਲੀਨ ਹੋ ਜਾਣਾ। ਫਿਰ ਅਸਥਾਨ ਹੱਟ ਸਾਹਿਬ, ਜਿੱਥੇ ਅੱਜ ਆਪਾਂ ਦਰਸ਼ਨ ਕਰਦੇ ਆ, ਉੱਥੇ ਮੋਦੀਖਾਨੇ ਦੇ ਉੱਪਰ ਨੌਕਰੀ ਕਰਨੀ। ਤਾਂ ਇਹ ਜਦੋਂ ਲੰਮਾ ਸਮਾਂ ਇਸੇ ਤਰ੍ਹਾਂ ਚੱਲਦਾ ਰਿਹਾ, ਇੱਥੋਂ ਹੀ ਫਿਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਆਨੰਦ ਕਾਰਜ ਹੁੰਦਾ ਹੈ। ਬਰਾਤ ਵੀ ਜਿਹੜੀ ਸੀ ਉਹ ਇਸੇ ਅਸਥਾਨ ਤੋਂ ਹੀ ਚੱਲ ਕਰਕੇ ਬਟਾਲੇ ਗਈ। ਤਾਂ ਜਦੋਂ ਸਾਡੇ ਅਤੀ ਸਤਿਕਾਰਯੋਗ ਮਾਤਾ ਸੁਲੱਖਣੀ ਜੀ ਦਾ ਵਿਆਹ ਹੋ ਕਰਕੇ ਡੋਲਾ ਆਇਆ ਤੇ ਉਹ ਵੀ ਇਸੇ ਘਰ ਦੇ ਅੰਦਰ ਹੀ ਆਇਆ ਸੀ। ਫਿਰ ਇੱਥੋਂ ਹੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਜਦੋਂ ਉਦਾਸੀਆਂ ਤੇ ਜਾਂਦੇ ਨੇ, ਇਸੇ ਘਰ ਤੋਂ ਗਏ ਸਨ ਚੱਲ ਕਰਕੇ। ਇਤਿਹਾਸ ਦੇ ਅੰਦਰ ਇਹ ਵੀ ਆਉਂਦਾ, ਸਾਰਿਆਂ ਤੋਂ ਪਹਿਲਾਂ ਜੇ ਜਾਣਿਆ ਤੇ ਬੇਬੇ ਨਾਨਕੀ ਨੇ ਜਾਣਿਆ। ਜਦੋਂ ਵੀ ਕਦੇ ਪਿਤਾ ਜੀ ਨੇ ਗੁੱਸੇ ਹੋਣਾ ਤਾਂ ਬੇਬੇ ਨਾਨਕੀ ਜੀ ਨੇ ਅੱਗੇ ਹੋ ਕਰਕੇ ਰੋਕ ਦੇਣਾ ਉਹਨਾਂ ਨੂੰ ਵੀ ਇਹ ਮੇਰਾ ਵੀਰ ਨਹੀਂ, ਇਹ ਪਰਮੇਸ਼ਰ ਦਾ ਰੂਪ ਹੈ।
ਤੇ ਇੱਕ ਮਹੱਤਵਪੂਰਨ ਸਵਾਲ ਤੁਹਾਡੇ ਤੋਂ ਪੁੱਛਣਾ ਚਾਹਾਂਗੇ। ਇਤਿਹਾਸ ਦੇ ਵਿੱਚ ਦਰਜ ਹੈ ਕਿ ਬਾਬਾ ਜੀ ਦੇ ਜਿਹੜੇ ਸਪੁੱਤਰ ਸੀ ਸ਼੍ਰੀ ਚੰਦ